ਦੋਸਤੋ ਨਮਸਕਾਰ ਜੀ, ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ। ਅੱਜ ਆਪਾਂ ਇੱਕ ਬਹੁਤ ਵਧੀਆ ਵਿਸ਼ੇ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਆ। ਅੱਜ ਦਾ ਜਿਹੜਾ ਵਿਸ਼ਾ ਹੈਗਾ ਕਿ ਤੁਹਾਡੇ ਤੋਂ ਜਿਹੜੇ ਈਰਖਾ ਕਰਨ ਵਾਲੇ ਲੋਕ ਆਗੇ, ਜੈਲਸੀ ਕਰਨ ਵਾਲੇ ਲੋਕ ਆ, ਲੋਕਾਂ ਦੀਆਂ ਨਿਸ਼ਾਨੀਆਂ ਤੁਹਾਨੂੰ ਅੱਜ ਦੱਸਣ ਲੱਗਿਆ ਸੀ। ਜਿਹੜੇ ਲੋਕ ਤੁਹਾਡੇ ਤੋਂ ਜੈਲਸੀ ਕਰਦੇ ਆ ਨਾ, ਨਾਲੇ ਤਾਂ ਉਹ ਤੁਹਾਨੂੰ ਇਹ ਦਿਖਾਉਂਦੇ ਹੈਗੇ ਕਿ ਅਸੀਂ ਤੁਹਾਡੇ ਆਪਣੇ ਆ, ਤੁਸੀਂ ਸਾਡੇ ਹੋ, ਤੁਸੀਂ ਬਹੁਤ ਦਿਲ ਦੇ ਕਰੀਬ ਹੋ, ਤੁਹਾਡੇ ਨਾਲ ਆਪਣਾ ਬੜਾ ਖਾਸ ਰਿਸ਼ਤਾ, ਤੁਸੀਂ ਮੇਰੇ ਲਈ ਬਹੁਤ ਮਹੱਤਵ ਰੱਖਦੇ ਹੋ, ਤੁਸੀਂ ਮੇਰੇ ਲਈ ਬਹੁਤ ਖਾਸ ਹੋ, ਤੂੰ ਮੇਰਾ ਵੱਡਾ ਭਰਾ ਗਾ, ਮੈਂ ਤੇਰਾ ਛੋਟਾ ਭਰਾ ਗਾ, ਜਿੱਥੇ ਵੀ ਤੈਨੂੰ ਲੋੜ ਪਈ ਆਪਾਂ ਜਾਨ ਦੇ ਦਿਆਂਗੇ। ਇਹੋ ਜਿਹੇ ਕੁਝ ਲੋਕ ਹੁੰਦੇ ਆ ਜਿਹੜੇ ਤੁਹਾਡੇ ਤੋਂ ਜੈਲਸੀ ਕਰਦੇ ਆ, ਈਰਖਾ ਰੱਖਦੇ ਹੈਗੇ ਆ। ਉਹਦੀਆਂ ਅੱਜ ਮੈਂ ਤੁਹਾਨੂੰ ਨਿਸ਼ਾਨੀਆਂ ਦੱਸਣ ਲੱਗਿਆ ਗਾ। ਅੱਜ ਇਸ ਲੇਖ ਦੇ ਰਾਹੀਂ ਮੈਂ ਤੁਹਾਨੂੰ ਉਹਨਾਂ ਦੀਆਂ ਨਿਸ਼ਾਨੀਆਂ ਦੱਸਣ ਲੱਗਿਆ ਗਾ। ਇਨਸਾਨੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਬਹੁਤ ਮਹੱਤਵਪੂਰਨ ਹੁੰਦੇ ਹਨ। ਦੋਸਤੀ, ਰਿਸ਼ਤੇਦਾਰੀ, ਦਫ਼ਤਰੀ ਸੰਬੰਧ ਜਾਂ ਆਂਢ ਗੁਆਂਢ, ਪੜੋਸ, ਹਰ ਥਾਂ ਲੋਕ ਇੱਕ ਦੂਜੇ ਨਾਲ ਜੁੜੇ ਹੋਏ ਹਨ। ਪਰ ਹਰ ਰਿਸ਼ਤਾ ਸਿਰਫ ਪਿਆਰ, ਸਹਿਯੋਗ ਅਤੇ ਖੁਸ਼ੀ ਤੇ ਆਧਾਰਿਤ ਨਹੀਂ ਹੁੰਦਾ। ਕਈ ਵਾਰ ਇਹਨਾਂ ਰਿਸ਼ਤਿਆਂ ਵਿੱਚ ਜੈਲਸੀ ਭਾਵ ਈਰਖਾ ਬਹੁਤ ਵੱਡੀ ਪੱਧਰ ਤੇ ਘੁਸੀ ਹੁੰਦੀ ਹੈ। ਚੁੱਪਚਾਪ ਸਾਡੇ ਮਨ, ਸਾਡੇ ਸੰਬੰਧਾਂ ਅਤੇ ਸਾਡੀ ਤਰੱਕੀ ਨੂੰ ਨੁਕਸਾਨ ਪਹੁੰਚਾਉਂਦੀ ਹੈ ਇਹ ਜਿਹੜੀ ਚੀਜ਼ ਹੁੰਦੀ ਹੈ। ਜੈਲਸੀ ਇੱਕ ਐਸੀ ਨਕਾਰਾਤਮਕ ਭਾਵਨਾ ਹੈਗੀ, ਇਹੋ ਜਿਹੀ ਇੱਕ ਨੈਗੇਟਿਵ ਸੋਚ ਹੈਗੀ ਆ ਜੋ ਉਸ ਸਮੇਂ ਪੈਦਾ ਹੁੰਦੀ ਹੈ ਜਦੋਂ ਕੋਈ ਵਿਅਕਤੀ ਦੂਜੇ ਦੀ ਤਰੱਕੀ, ਖੁਸ਼ੀ, ਸੁੰਦਰਤਾ, ਕਾਮਯਾਬੀ ਜਾਂ ਲੋਕਪ੍ਰਿਯਤਾ ਨੂੰ ਸਹਿਣ ਨਹੀਂ ਕਰ ਸਕਦਾ। ਕਾਮਯਾਬੀ ਅਕਸਰ ਉਹਨਾਂ ਨੂੰ ਮਿਲਦੀ ਹੈ ਜਿਹੜੇ ਲੋਕ ਦਿਲ ਜਾਨ ਤੋਂ ਆਪਣੇ ਕੰਮ ਨੂੰ ਬੜੀ ਸ਼ਿੱਦਤ ਦੇ ਨਾਲ ਕਰਦੇ ਆ। ਅਕਸਰ ਜੈਲਸੀ ਕਰਨ ਵਾਲੇ ਲੋਕ ਖੁੱਲ੍ਹ ਕੇ ਆਪਣੀ ਭਾਵਨਾ ਨਹੀਂ ਦਿਖਾਉਂਦੇ ਹੁੰਦੇ ਕਦੇ ਵੀ। ਉਹ ਖੁੱਲ੍ਹ ਕੇ ਤੁਹਾਡੇ ਨਾਲ ਪੂਰੀ ਗੱਲਬਾਤ ਨਹੀਂ ਕਰਦੇ ਹੁੰਦੇ, ਉਂਝ ਉਹ ਤੁਹਾਨੂੰ ਦਿਖਾਵਾ ਬਹੁਤ ਕਰਦੇ ਹੁੰਦੇ ਆ, ਪਰ ਉਹਨਾਂ ਦੇ ਵਿਹਾਰ, ਬੋਲਚਾਲ ਅਤੇ ਸੋਚ ਵਿੱਚ ਇਹ ਸਾਫ਼ ਝਲਕਦੀ ਹੈ। ਅਸੀਂ ਜੈਲਸੀ ਕਰਨ ਵਾਲੇ ਲੋਕਾਂ ਦੀਆਂ ਮੁੱਖ ਨਿਸ਼ਾਨੀਆਂ ਨੂੰ ਅੱਜ ਤੁਹਾਡੇ ਨਾਲ ਅਸੀਂ ਵਿਸਥਾਰ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਉਹਨਾਂ ਦੀਆਂ ਜਿਹੜੀਆਂ ਮੁੱਖ ਨਿਸ਼ਾਨੀਆਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ।
ਪਹਿਲੀ ਨਿਸ਼ਾਨੀ ਹੁੰਦੀ ਹੈ ਉਹਨਾਂ ਦੀ ਤੁਹਾਡੀ ਕਾਮਯਾਬੀ ਤੇ ਖੁਸ਼ ਨਾ ਹੋਣਾ। ਜੈਲਸੀ ਕਰਨ ਵਾਲੇ ਲੋਕਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਤੁਹਾਡੀ ਸਫਲਤਾ ਤੇ ਦਿਲੋਂ ਖੁਸ਼ ਨਹੀਂ ਹੁੰਦੇ। ਜਦੋਂ ਤੁਸੀਂ ਕੋਈ ਉਪਲਬਧੀ ਹਾਸਲ ਕਰਦੇ ਹੋ, ਕੋਈ ਮੁਕਾਮ ਹਾਸਲ ਕਰਦੇ ਹੋ, ਉਹ ਚੁੱਪ ਰਹਿੰਦੇ ਹਨ, ਵਧਾਈ ਦੇਣ ਦੀ ਥਾਂ ਵਿਸ਼ਾ ਬਦਲ ਦਿੰਦੇ ਹਨ। ਮੂੰਹ ਤੇ ਮੁਸਕਾਨ ਹੁੰਦੀ ਹੈ ਪਰ ਅੰਦਰੋਂ ਜਲਣਾ। ਇਹ ਲੋਕ ਅਕਸਰ ਸੋਚਦੇ ਹਨ, ਇਹ ਇਸ ਤੋਂ ਵਧੀਆ ਕਿਵੇਂ ਹੋ ਸਕਦਾ ਹੈ? ਦੂਸਰਾ ਹੈਗਾ ਕਿ ਤੁਹਾਡੀਆਂ ਗੱਲਾਂ ਦੀ ਮਹੱਤਤਾ ਨੂੰ ਘਟਾਉਣਾ। ਜੈਲਸੀ ਕਰਨ ਵਾਲੇ ਲੋਕ ਤੁਹਾਡੇ ਕੰਮ ਜਾਂ ਕਾਮਯਾਬੀ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਉਦਾਹਰਨ ਵਜੋਂ, ਇਹ ਤਾਂ ਕਿਸਮਤ ਨਾਲ ਹੋ ਗਿਆ, ਹੋਣਾ ਹੀ ਸੀ, ਇਸ 'ਚ ਕੀ ਵੱਡੀ ਗੱਲ ਹੈ, ਅੱਜ ਕੱਲ੍ਹ ਤਾਂ ਹਰ ਕੋਈ ਇਹ ਕਰ ਰਿਹਾ ਹੈ। ਇਸ ਤਰ੍ਹਾਂ ਦੇ ਬੋਲ ਉਹ ਤੁਹਾਡਾ ਮਨੋਬਲ ਘਟਾਉਣ ਲਈ ਵਰਤਦੇ ਹਨ। ਤੀਸਰਾ ਗਾ, ਪਿੱਛੇ ਪਿੱਛੇ ਉਹਨਾਂ ਨੇ ਤੁਹਾਡੀ ਪਿੱਠ ਪਿੱਛੇ ਤੁਹਾਡੀ ਬੁਰਾਈ ਕਰਨੀ ਹੈ। ਜੈਲਸੀ ਕਰਨ ਵਾਲੇ ਲੋਕ ਸਾਹਮਣੇ ਕੁਝ ਹੋਰ ਆ ਤੇ ਪਿੱਠ ਪਿੱਛੇ ਕੁਝ ਹੋਰ ਹੁੰਦੇ ਆ। ਤੁਹਾਡੀ ਗੈਰ ਹਾਜ਼ਰੀ ਵਿੱਚ ਤੁਹਾਡੀ ਨਿੰਦਾ, ਅਫਵਾਹ ਫੈਲਾਉਣਾ, ਤੁਹਾਡੇ ਬਾਰੇ ਗਲਤ ਧਾਰਨਾ ਬਣਾਉਣਾ। ਇਹ ਲੋਕ ਖੁਦ ਅੱਗੇ ਵਧਣ ਦੀ ਥਾਂ ਦੂਜੇ ਨੂੰ ਹੇਠਾਂ ਖਿੱਚਣਾ ਚਾਹੁੰਦੇ ਹਨ। ਚੌਥੀ ਨਿਸ਼ਾਨੀ ਇਹਨਾਂ ਦੀ ਹੈਗੀ ਆ ਹਰ ਗੱਲ ਵਿੱਚ ਮੁਕਾਬਲਾ ਕਰਨਾ। ਜੈਲਸੀ ਕਰਨ ਵਾਲੇ ਲੋਕ ਹਰ ਵਿਅਕਤੀ ਦੀ ਹਰ ਗੱਲ ਨੂੰ ਮੁਕਾਬਲੇ ਵਾਂਗ ਲੈਂਦੇ ਹਨ। ਜੈਲਸੀ ਕਰਨ ਵਾਲੇ ਜਿਹੜੇ ਲੋਕ ਆ, ਈਰਖਾ ਰੱਖਣ ਵਾਲੇ ਲੋਕ ਹੁੰਦੇ ਆ, ਉਹ ਵਿਅਕਤੀ ਹਰ ਗੱਲ ਨੂੰ ਮੁਕਾਬਲੇ ਵਾਂਗ ਲੈਂਦੇ ਹਨ। ਤੁਹਾਡੇ ਕੱਪੜੇ ਹੋਰ ਮਹਿੰਗੇ ਲੈ ਲੈਣਗੇ, ਤੁਹਾਡੀ ਸਫਲਤਾ ਉਹ ਆਪਣੀ ਵਧਾ ਚੜ੍ਹਾ ਕੇ ਦੱਸਣਗੇ, ਤੁਹਾਡੀ ਖੁਸ਼ੀ ਉਹ ਵੀ ਜ਼ਬਰਦਸਤੀ ਖੁਸ਼ ਦਿਖਣਗੇ। ਇਹ ਮੁਕਾਬਲਾ ਸਿਹਤਮੰਦ ਨਹੀਂ, ਸਗੋਂ ਅੰਦਰੂਨੀ ਅਸੁਰੱਖਿਆ ਤੋਂ ਪੈਦਾ ਹੁੰਦਾ ਹੈ। ਜਾਣੀ ਕਹਿਣ ਦਾ ਭਾਵ ਕਿ ਉਹਨਾਂ ਦੀ ਇਹ ਜੈਲਸੀ ਤੋਂ ਪੈਦਾ ਹੁੰਦੀਆਂ ਨੇ ਇਹ ਸਾਰੀਆਂ ਚੀਜ਼ਾਂ। ਪੰਜਵਾਂ ਇਹਦੇ ਵਿੱਚ ਹੈ ਕਿ ਤਾਨੇ ਮਾਰਨਾ ਅਤੇ ਵਿਅੰਗ ਕਰਨਾ। ਜੈਲਸੀ ਕਰਨ ਵਾਲੇ ਲੋਕ ਸਿੱਧਾ ਹਮਲਾ ਨਹੀਂ ਕਰਦੇ ਹੁੰਦੇ, ਸਗੋਂ ਤਾਨਿਆਂ ਰਾਹੀਂ ਚੋਟ ਮਾਰਦੇ ਹਨ। ਹੁਣ ਤਾਂ ਤੁਸੀਂ ਬਹੁਤ ਵੱਡੇ ਬਣ ਗਏ ਹੋ, ਸਫਲਤਾ ਨੇ ਤਾਂ ਰੰਗ ਹੀ ਬਦਲ ਦਿੱਤਾ। ਇਹ ਬੋਲ ਹਾਸੇ 'ਚ ਲਪੇਟੇ ਹੁੰਦੇ ਹਨ ਪਰ ਅੰਦਰੋਂ ਜ਼ਹਿਰ ਦੇ ਵਾਂਗ ਭਰੇ ਹੁੰਦੇ ਹਨ। ਛੇਵਾਂ ਹੈਗਾ ਇਹਦੇ ਵਿੱਚ ਜਿਹੜਾ ਛੇਵਾਂ ਇਹਨਾਂ ਦਾ ਵਤੀਰਾ ਹੈ, ਤੁਹਾਨੂੰ ਅੱਗੇ ਵਧਦਾ ਨਹੀਂ ਦੇਖ ਸਕਦੇ। ਜੈਲਸੀ ਕਰਨ ਵਾਲੇ ਲੋਕ ਤੁਹਾਡੇ ਸੁਪਨਿਆਂ ਦਾ ਸਹਾਰਾ ਨਹੀਂ ਬਣਦੇ। ਤੁਹਾਨੂੰ ਡਰਾਉਣਗੇ, ਨੈਗੇਟਿਵ ਸਲਾਹ ਦੇਣਗੇ, ਕਹਿਣਗੇ ਕਿ ਇਹ ਨਹੀਂ ਹੋ ਸਕਦਾ ਗਾ। ਅਸਲ 'ਚ ਉਹ ਆਪਣੀਆਂ ਅਸਫਲਤਾਵਾਂ ਤੁਹਾਡੇ ਤੇ ਥੋਪਣਾ ਚਾਹੁੰਦੇ ਹਨ।
ਸੱਤਵਾਂ ਉਹਨਾਂ ਦਾ ਕੀ ਨਿਸ਼ਾਨੀ ਹੈ ਉਹਨਾਂ ਦੀ? ਹਰ ਗੱਲ 'ਚ ਉਹਨਾਂ ਨੇ ਨੁਕਸ ਕੱਢਣਾ ਹੁੰਦਾ ਗਾ। ਤੁਸੀਂ ਕੁਝ ਵੀ ਕਰ ਲਵੋ, ਉਹਨਾਂ ਨੂੰ ਕਮੀ ਹੀ ਨਜ਼ਰ ਆਏਗੀ। ਤੁਹਾਡੀ ਸ਼ਕਲ, ਤੁਹਾਡੀ ਆਵਾਜ਼, ਤੁਹਾਡਾ ਕੰਮ, ਇਹ ਨਿਰੰਤਰ ਆਲੋਚਨਾ ਜੈਲਸੀ ਦੀ ਪੱਕੀ ਨਿਸ਼ਾਨੀ ਆ। ਅੱਠਵਾਂ ਉਹਨਾਂ ਦਾ ਜਿਹੜਾ ਹੋਰ ਇੱਕ ਚਿਹਰਾ ਗਾ, ਤੁਹਾਡੇ ਖੁਸ਼ ਪਲਾਂ ਨੂੰ ਖਰਾਬ ਕਰਨਾ। ਜਦੋਂ ਤੁਸੀਂ ਖੁਸ਼ ਹੋਵੋ, ਉਹ ਉਦਾਸ ਖਬਰ ਲਿਆਉਣਗੇ, ਝਗੜਾ ਛੇੜਨਗੇ, ਨੈਗੇਟਿਵ ਗੱਲਾਂ ਕਰ ਦੇਣਗੇ, ਨਕਾਰਾਤਮਕ ਗੱਲਾਂ ਕਰਨਗੇ। ਉਹਨਾਂ ਨੂੰ ਤੁਹਾਡੀ ਖੁਸ਼ੀ ਫਿਰ ਬੜੀ ਚੁੱਭਦੀ ਹੈਗੀ ਆ। ਨੌਵਾਂ ਬਿੰਦੂ ਇਹਦੇ ਵਿੱਚ, ਖੁਦ ਦੀ ਤੁਲਨਾ ਹਮੇਸ਼ਾ ਤੁਹਾਡੇ ਨਾਲ ਕਰਨਾ। ਜੈਲਸੀ ਕਰਨ ਵਾਲੇ ਲੋਕ ਆਪਣੇ ਆਪ ਨੂੰ ਹਮੇਸ਼ਾ ਤੁਹਾਡੇ ਨਾਲ ਤੋਲਦੇ ਹਨ। ਮੇਰੇ ਕੋਲ ਵੀ ਇਹ ਹੁੰਦਾ ਤਾਂ ਮੈਂ ਵੀ ਤੁਹਾਡੇ ਵਰਗਾ ਕਰ ਸਕਦਾ ਸੀ। ਇਹ ਤੁਲਨਾ ਉਹਨਾਂ ਦੀ ਅੰਦਰੂਨੀ ਅਸੰਤੁਸ਼ਟੀ ਦਿਖਾਉਂਦੀ ਹੈ। 10ਵਾਂ ਬਿੰਦੂ ਇਹਦੇ ਵਿੱਚ, ਦੋਸਤੀ ਵਿੱਚ ਸਵਾਰਥ। ਜੈਲਸੀ ਕਰਨ ਵਾਲੀ ਦੋਸਤੀ ਸੱਚੀ ਨਹੀਂ ਹੁੰਦੀ। ਜਦੋਂ ਤੁਹਾਨੂੰ ਲੋੜ ਹੋਵੇ ਉਹ ਗਾਇਬ, ਜਦੋਂ ਉਹਨਾਂ ਨੂੰ ਲਾਭ ਹੋਵੇ ਉਹ ਹਾਜ਼ਰ। ਇਹ ਦੋਸਤੀ ਨੂੰ ਲਾਭ ਦਾ ਰਿਸ਼ਤਾ ਹੁੰਦਾ ਹੈ, ਇਹ ਦੋਸਤੀ ਨਹੀਂ, ਲਾਭ ਦਾ ਰਿਸ਼ਤਾ ਹੁੰਦਾ ਹੈ। 11ਵਾਂ ਇਹਦੇ ਵਿੱਚ ਪੁਆਇੰਟ ਆ ਜਾਂਦਾ ਹੈਗਾ ਜੀ, ਤੁਹਾਡੀ ਇੱਜ਼ਤ ਘਟਾਉਣ ਦੀ ਕੋਸ਼ਿਸ਼। ਜੈਲਸੀ ਕਰਨ ਵਾਲੇ ਲੋਕ ਤੁਹਾਨੂੰ ਹੋਰਾਂ ਅੱਗੇ ਛੋਟਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਤੁਹਾਡੀ ਗਲਤੀ ਨੂੰ ਉਛਾਲਣਾ, ਤੁਹਾਡੀ ਬੇਇੱਜ਼ਤੀ ਕਰਨਾ, ਤੁਹਾਨੂੰ ਨਜ਼ਰਅੰਦਾਜ਼ ਕਰਨਾ, ਇਹ ਉਹਨਾਂ ਦੀ ਫਿਤਰਤ ਹੁੰਦੀ ਹੈਗੀ। ਜਿਹੜੇ ਤੁਹਾਡੇ ਤੋਂ ਈਰਖਾ ਕਰਦੇ ਆ, ਆਪ ਕੁਛ ਕਰਨਾ ਨਹੀਂ ਤੇ ਤੁਹਾਡੀ ਉਹ ਤਰੱਕੀ ਤੋਂ ਬੜਾ ਸਾੜਾ ਮਹਿਸੂਸ ਕਰਦੇ ਆ, ਜਿਹਨੂੰ ਕਹਿੰਦੇ ਵੀ ਉਹਨਾਂ ਨੂੰ ਅੱਗ ਲੱਗਦੀ ਆ ਪੰਜਾਬੀ ਦੇ ਵਿੱਚ, ਜੇ ਅਸੀਂ ਇਹ ਵੀ ਕਹਿ ਲਈਏ ਤਾਂ ਇਹ ਕੋਈ ਅਤਕਥਨੀ ਨਹੀਂ ਹੋਵੇਗੀ। 12ਵਾਂ ਬਿੰਦੂ ਇਹਦੇ ਵਿੱਚ, ਤੁਹਾਡੀ ਤਰੱਕੀ ਰੋਕਣ ਦੀ ਕੋਸ਼ਿਸ਼। ਕਈ ਵਾਰ ਇਹ ਲੋਕ ਸਿੱਧੇ ਤੌਰ ਤੇ ਤੁਹਾਡਾ ਨੁਕਸਾਨ ਕਰਦੇ ਹਨ। ਕਈ ਵਾਰ ਇਹ ਲੋਕ ਸਿੱਧੇ ਤੌਰ ਤੇ ਤੁਹਾਡਾ ਨੁਕਸਾਨ ਕਰਦੇ ਹਨ। ਗਲਤ ਜਾਣਕਾਰੀ ਦੇਣਾ, ਮੌਕੇ ਤੋਂ ਵੰਚਿਤ ਕਰਨਾ, ਤੁਹਾਡੇ ਖਿਲਾਫ ਸਾਜ਼ਿਸ਼ ਕਰਨੀ, ਇਹ ਇਹਨਾਂ ਦੀ ਆਦਤ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਤੁਹਾਡੀ ਤਰੱਕੀ ਚੁੱਭਦੀ ਹੈਗੀ ਹੈ। ਤੁਹਾਡੀ ਤਰੱਕੀ ਤੋਂ ਇਹਨਾਂ ਨੂੰ ਸਾੜਾ ਹੁੰਦਾ ਗਾ, ਜੈਲਸੀ ਹੁੰਦੀ ਹੈ। 13ਵਾਂ ਇਹ 'ਚ ਮਿੱਠੀ ਜ਼ਹਿਰੀਲੀ ਬੋਲੀ। ਇਹਨਾਂ ਦੀ ਜਿਹੜੀ ਬੋਲੀ ਹੈ ਨਾ, ਉਹ ਬੜੀ ਮਿੱਠੀ ਤੇ ਜ਼ਹਿਰੀਲੀ ਬੋਲੀ ਹੁੰਦੀ ਹੈ ਇਹਨਾਂ ਦੀ। ਉਹਨਾਂ ਦੀ ਬੋਲੀ ਮਿੱਠੀ ਹੁੰਦੀ ਹੈ ਪਰ ਅਰਥ ਕੜਵੇ ਆ। ਉਹਨਾਂ ਦੀ ਬੋਲੀ ਹੈ ਜਿਹੜੀ ਉਹ ਮਿੱਠੀ ਹੁੰਦੀ ਆ, ਪਰ ਜਿਹੜੇ ਉਹਦੇ ਅਰਥ ਆ ਉਹ ਬੜੇ ਕੌੜੇ ਹੁੰਦੇ ਆ। ਮੈਂ ਤਾਂ ਤੁਹਾਡੇ ਭਲੇ ਲਈ ਕਹਿ ਰਿਹਾ ਸੀ, ਮੈਂ ਤਾਂ ਤੁਹਾਡੀ ਚਿੰਤਾ ਹੈ, ਮੈਨੂੰ ਤਾਂ ਤੁਹਾਡੀ ਚਿੰਤਾ ਹੈ। ਅਸਲ ਵਿੱਚ ਇਹ ਚਿੰਤਾ ਨਹੀਂ, ਜਲਣ ਹੁੰਦੀ ਹੈ।
14ਵਾਂ ਇਹਦੇ ਵਿੱਚ ਹੈਗਾ ਕਿ ਹਰ ਗੱਲ ਵਿੱਚ ਨਕਾਰਾਤਮਕ ਸੋਚ। ਜੈਲਸੀ ਕਰਨ ਵਾਲੇ ਲੋਕ ਹਮੇਸ਼ਾ ਨਕਾਰਾਤਮਕ ਹੁੰਦੇ ਆ, ਉਹ ਨੈਗੇਟਿਵ ਹੁੰਦੇ ਹਨ। ਕਿਸੇ ਦੀ ਤਰੱਕੀ ਤੇ ਉਹਨਾਂ ਨੇ ਸ਼ੱਕ ਕਰਨਾ ਹੁੰਦਾ, ਕਿਸੇ ਦੀ ਖੁਸ਼ੀ 'ਚ ਖੁਸ਼ੀ ਹੁੰਦੀ ਆ, ਉਹ ਨਾਟਕ ਕਰਦੇ ਆ। 15ਵਾਂ ਬਿੰਦੂ ਇਹਦੇ ਵਿੱਚ ਹੈਗਾ ਕਿ ਆਪਣੇ ਆਪ ਨਾਲ ਨਾਰਾਜ਼ਗੀ। ਅਕਸਰ ਜੈਲਸੀ ਕਰਨ ਵਾਲੇ ਲੋਕ ਅੰਦਰੋਂ ਆਪਣੇ ਆਪ ਨਾਲ ਖੁਸ਼ ਨਹੀਂ ਹੁੰਦੇ। ਘੱਟ ਆਤਮ ਵਿਸ਼ਵਾਸ ਹੁੰਦਾ, ਅਧੂਰੇ ਸੁਪਨੇ, ਦੱਬੀ ਹੋਈ ਨਿਰਾਸ਼ਾ, ਇਹ ਸਭ ਜੈਲਸੀ ਨੂੰ ਜਨਮ ਦਿੰਦੇ ਹਨ। ਜੈਲਸੀ ਕਰਨ ਵਾਲਿਆਂ ਨਾਲ ਕਿਵੇਂ ਨਜਿੱਠਿਆ ਜਾਵੇ? ਆਪਣੇ ਆਪ ਤੇ ਭਰੋਸਾ ਰੱਖੋ, ਹਰ ਗੱਲ ਦਿਲ ਤੇ ਨਾ ਲਾਓ, ਆਪਣੀਆਂ ਸਫਲਤਾਵਾਂ ਚੁੱਪਚਾਪ ਮਨਾਓ, ਸੀਮਾਵਾਂ ਬਣਾਓ, ਸਕਾਰਾਤਮਕ ਲੋਕਾਂ ਨਾਲ ਰਹੋ। ਨਤੀਜਾ, ਜੈਲਸੀ ਕਰਨ ਵਾਲੇ ਲੋਕ ਹਰ ਕਿਸੇ ਦੀ ਜ਼ਿੰਦਗੀ ਵਿੱਚ ਆ ਸਕਦੇ ਹਨ, ਦੋਸਤਾਂ, ਰਿਸ਼ਤੇਦਾਰਾਂ ਜਾਂ ਸਹਿਕਰਮੀਆਂ ਦੇ ਰੂਪ ਵਿੱਚ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਸੀਂ ਉਹਨਾਂ ਨੂੰ ਪਛਾਣੀਏ, ਉਹਨਾਂ ਦੇ ਪ੍ਰਭਾਵ ਨੂੰ ਆਪਣੇ ਆਪ ਤੋਂ ਆਪ ਨੂੰ ਬਚਾਈਏ ਅਤੇ ਆਪਣੇ ਮਨ ਨੂੰ ਸਾਫ਼ ਰੱਖੀਏ। ਯਾਦ ਰੱਖੋ, ਤੁਹਾਡੀ ਤਰੱਕੀ ਕਿਸੇ ਦੀ ਨਾਕਾਮੀ ਨਹੀਂ ਅਤੇ ਕਿਸੇ ਦੀ ਜਲਣ ਤੁਹਾਡੀ ਜ਼ਿੰਮੇਵਾਰੀ ਨਹੀਂ। ਜੇ ਤੁਸੀਂ ਚਾਹੋ ਤਾਂ ਇਹਨਾਂ ਲੋਕਾਂ ਤੋਂ ਤੁਸੀਂ ਬਚ ਸਕਦੇ ਹੋ। ਇਹ ਇਹਨਾਂ ਲੋਕਾਂ ਦੀਆਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨੇ, ਇਹ 15-16 ਨਿਸ਼ਾਨੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਹੜੇ ਲੋਕ ਅਕਸਰ ਤੁਹਾਡੇ ਤੋਂ ਜੈਲਸੀ ਕਰਦੇ ਆ, ਤੁਹਾਡੀ ਤਰੱਕੀ ਤੋਂ ਸਾੜਾ ਕਰਦੇ ਆ, ਤੁਹਾਡੇ ਕੰਮ ਤੋਂ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਆ, ਪਰ ਉਹ ਡਾਇਰੈਕਟ ਵੇ ਦੇ ਨਾਲ ਤੁਹਾਨੂੰ ਕੁਝ ਨਹੀਂ ਕਹਿ ਸਕਦੇ, ਪਰ ਉਹਨਾਂ ਤੋਂ ਤੁਹਾਡੀ ਤਰੱਕੀ ਜਰੀ ਨਹੀਂ ਜਾਂਦੀ। ਉਹ ਤੁਹਾਡੀ ਤਰੱਕੀ ਨੂੰ, ਤੁਹਾਡੇ ਸੁੱਖ ਸਾਧਨ ਨੂੰ, ਤੁਹਾਡੀ ਤੰਦਰੁਸਤੀ ਨੂੰ ਉਹ ਬਰਦਾਸ਼ਤ ਨਹੀਂ ਕਰ ਸਕਦੇ। ਇਹ ਉਹਨਾਂ ਲੋਕਾਂ ਦੀ ਨਿਸ਼ਾਨੀ ਹੈ ਜਿਹੜੇ ਤੁਹਾਡੇ ਤੋਂ ਸਾੜਾ ਕਰਦੇ ਆ, ਤੁਹਾਡੇ ਤੋਂ ਈਰਖਾ ਕਰਦੇ ਆ, ਤੁਹਾਡੇ ਤੋਂ ਜੈਲਸੀ ਕਰਦੇ ਆ। ਜੇਕਰ ਦੋਸਤੋ ਸਾਡੇ ਵਿਚਾਰ ਤੁਹਾਨੂੰ ਚੰਗੇ ਲੱਗੇ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਤੁਸੀਂ ਜ਼ਰੂਰ ਕਰਿਓ। ਧੰਨਵਾਦ ਜੀ, ਰੱਬ ਰਾਖਾ।